ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕਾਟਨ ਦੇ ਸੂਟ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। 2-3 ਦਿਨ ਤੋਂ ਮੀਂਹ ਪੈ ਰਹੇ ਸੀ, ਚਲੋ ਇੱਦਾਂ ਸੀ ਥੋੜ੍ਹੀ ਗਰਮੀ ਤੋਂ ਰਾਹਤ ਮਿਲੀ, ਪਰ ਬਹੁਤ ਜ਼ਿਆਦਾ ਗਰਮੀ ਹੈ ਜੀ ਫਿਰ ਤੋਂ। ਇਹ ਸੂਟ ਨੇ ਤੁਹਾਨੂੰ ਇਸ ਗਰਮੀ ਦੇ ਵਾਸਤੇ ਬਹੁਤ ਘੱਟ ਪ੍ਰਾਈਸ ਦੇ ਰਹੇ ਹਾਂ। ਸੇਲ ਕਿਹਾ ਹੋਇਆ ਤਾਂ ਸੇਲ ਦੇ ਪ੍ਰਾਈਸ ਦੇ ਰਹੇ ਹਾਂ ਜੀ। ਅੱਜ ਵਾਲੇ ਸੂਟ ਸਾਰੇ ਰਹਿਣਗੇ 1200 ਦੇ, ਸ਼ਿਪਿੰਗ ਅਲੱਗ ਤੋਂ ਰਹੂਗੀ ਤੇ ਸਾਰੇ ਸੂਟ ਹੈਗੇ ਨੇ ਜੀ 1500 ਵਾਲੇ। ਇਹਨਾਂ ਦੇ ਵਿੱਚ ਤੁਹਾਨੂੰ 300 ਰੁਪਇਆ ਲੈਸ ਮਿਲ ਰਹੀ ਹੈ ਸੂਟਾਂ ਦੇ ਵਿੱਚ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਹੋਣਗੇ ਤੇ ਦੁਪੱਟੇ ਨਾਲ ਦੀ ਨਾਲ ਦਿਖਾਵਾਂਗੇ, ਕਿਸੇ ਨਾਲ ਪਿਓਰ ਦੇ ਮਸਲੀਨ ਦੇ ਹੋਣਗੇ। ਸਟੱਫ ਬਹੁਤ ਜ਼ਿਆਦਾ ਫਾਈਨ ਆ ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰੀ ਜਿਹੀ ਕਲੈਕਸ਼ਨ ਅੱਜ ਦੀ, ਬਿਲਕੁਲ ਨਵੇਂ ਨਵੇਂ ਜਿਹੇ ਸੂਟ ਨੇ ਤੇ ਬ੍ਰਾਂਡਡ ਰਹਿਣਗੇ ਜੀ ਸਾਰੇ ਸੂਟ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਆ, ਵਿਦਆਊਟ ਲਾਈਨਿੰਗ ਬਣਨੇ ਵਾਲੇ ਸੂਟ ਹੋਣਗੇ ਅੱਜ ਦੇ ਸਾਰੇ। 2.5 ਮੀਟਰ ਦੀ ਹੈਗੀ ਹੈ ਜੀ ਸਲਵਾਰ ਇਹਦੇ ਨਾਲ, ਠੀਕ ਹੈ। ਪਲੇਨ ਸਲਵਾਰਾਂ ਦੇ ਨਾਲ ਨੇ ਸੂਟ ਇਹ। ਦੇਖੋ ਜੀ ਸੂਟ, ਜੇ ਤੁਸੀਂ ਸੰਧਾਰਿਆਂ ਵਗੈਰਾ ਸੰਧਾਰਿਆਂ 'ਚ ਦੇਣੇ ਆ ਜਾਂ ਫਿਰ ਵੈਸੇ ਹੀ ਹੁਣ ਤਿਉਹਾਰ ਆ ਰਹੇ ਨੇ, 1000 ਕੁ ਰੁਪਏ ਤੱਕ ਕਈਆਂ ਦਾ ਬਜਟ ਹੁੰਦਾ ਕਿ ਅਸੀਂ 1000 ਕੁ ਰੁਪਏ ਤੱਕ ਦੇਣਾ, ਤਾਂ ਉਹਨਾਂ ਵਾਸਤੇ ਇਹ ਬਹੁਤ ਸੋਹਣੇ ਸੂਟ ਨੇ ਜੀ। ਕਾਟਨ ਦੇ ਸੂਟ ਨੇ, ਜਿਹਨੂੰ ਵੀ ਦੋ ਲਓਗੇ ਤਾਂ ਅਗਲਾ ਸਟਿਚ ਕਰਵਾ ਕੇ ਪਿਓਰ ਦੁਪੱਟੇ ਦੇ ਨਾਲ ਪਾਏਗਾ ਹੀ, ਠੀਕ ਹੈ ਜੀ। ਤੀਜ ਆ ਰਹੀ ਅੱਗੇ। ਇਹਨਾਂ ਦੇ ਨਾਲ ਜਿਹੜੇ ਵਿੱਚ ਵਾਲਾ ਕਲਰ ਆ, ਇੱਕ ਤਾਂ ਗ੍ਰੇ ਤਾਂ ਸਾਰਿਆਂ ਦੇ ਵਿੱਚ ਹੋਏਗਾ ਹੀ, ਇਹਦੇ ਨਾਲ ਜਿੱਦਾਂ ਬਰਾਊਨ ਜਿਹੀ ਸਲਵਾਰ ਆ ਜਾਏਗੀ, ਠੀਕ ਹੈ। ਇਹਦੇ ਨਾਲ ਆ ਜਾਏਗੀ ਜੀ ਪਰਪਲ ਕਲਰ ਦੀ ਸਲਵਾਰ, ਇਹ ਵਾਲਾ ਸ਼ੇਡ। ਇਹਦੇ ਵਿੱਚ ਆ ਜਾਏਗੀ ਇਹ ਗ੍ਰੀਨ ਜਿਹੀ ਟੋਨ ਦੇ ਉੱਪਰ ਇੱਦਾਂ। ਕਲਰ ਬਹੁਤ ਸੋਹਣੇ ਆ। ਬਹੁਤ ਪਿਆਰਾ ਪ੍ਰਿੰਟ, ਸਾਰਾ ਹੀ ਹਾਈਲਾਈਟ ਕੀਤਾ ਹੋਇਆ ਤਿੱਲੇ ਵਰਕ ਦੇ ਨਾਲ, ਠੀਕ ਹੈ। ਆਰੀ ਵਰਕ ਦਾ ਸੂਟ ਆ ਜੀ। ਇਹ ਹੈਗੀ ਆ ਸ਼ਰਟ, ਇਹਦੇ ਫਰੰਟ ਬੈਕ ਬਲੌਕ ਪ੍ਰਿੰਟ ਦਾ ਟੱਚ ਦਿੱਤਾ ਹੋਇਆ। ਪਲੇਨ ਸਲਵਾਰ ਹੈ ਇਹਦੇ ਨਾਲ ਤੇ ਦੁਪੱਟਾ ਇਹਦੇ ਨਾਲ ਵੀ ਪਿਓਰ ਦਾ ਹੀ ਰਹੂਗਾ ਜੀ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ, 1200 ਦਾ ਸੂਟ ਆ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਠੀਕ ਹੈ।
ਇਹ ਹੈਗੇ ਨੇ ਜੀ ਇਹਦੇ ਵਿੱਚ ਕਲਰ, ਸੇਮ ਬੇਸ ਕਲਰ ਨਾਲ ਦੀ ਸਲਵਾਰ ਆਏਗੀ ਇਹਨਾਂ ਸਾਰਿਆਂ ਦੇ ਵਿੱਚ। ਇਹ ਅਸੀਂ ਜੈ ਵਿਜੇ ਬ੍ਰਾਂਡ ਦੇ ਸੂਟ ਲੈ ਕੇ ਆਨੇ ਹੁੰਦੇ ਆ ਮੋਡਾਲ ਦੇ ਉੱਪਰ, ਸੇਮ ਹੀ ਪ੍ਰਿੰਟ ਕਾਪੀ ਕਰਤਾ ਜੀ ਕਾਟਨ ਦੇ ਉੱਪਰ। ਤੁਸੀਂ ਕਾਫੀ ਵਾਰੀ ਦੇਖਿਆ ਹੋਣਾ ਅਸੀਂ ਜੈ ਵਿਜੇ ਬ੍ਰਾਂਡ ਦੇ ਸੂਟ ਪਾਉਂਦੇ ਹਾਂ ਇੱਦਾਂ ਦੇ। ਤਾਂ ਦੇਖੋ ਸੇਮ ਤੇ ਕੇਸਰ ਕਰਾਚੀ ਬ੍ਰਾਂਡ ਨੇ ਕਾਪੀ ਕਰ ਲਿਆ। ਕਈ ਵਾਰੀ ਇਹ ਡਾਊਟ ਬਹੁਤ ਵਾਰੀ ਲੱਗਦਾ ਕਾਫੀ ਜਣਿਆਂ ਨੂੰ ਵੀ ਪ੍ਰਿੰਟ ਦੇਖ ਲੈਂਦੇ ਆ ਤੇ ਸਟੱਫ ਨਹੀਂ ਦੇਖਦੇ, ਬ੍ਰਾਂਡ ਨਹੀਂ ਦੇਖਦੇ। ਇਹ ਦੇਖੋ ਜੀ, ਸੇਮ ਹੀ ਬ੍ਰਾਂਡ, ਸੌਰੀ ਸੇਮ ਹੀ ਡਿਜ਼ਾਈਨ। ਉਹਨਾਂ ਦੇ ਨੈਕ ਤੇ ਵੀ ਵਰਕ ਹੁੰਦਾ ਤੇ ਘੇਰੇ ਤੇ ਵੀ ਵਰਕ ਹੁੰਦਾ। ਇਹਨਾਂ ਨੇ ਘੇਰੇ ਤੇ ਤਾਂ ਜਸਟ ਵਰਕ ਜਿਹਾ ਦੇਤਾ। ਇਹ ਕਾਟਨ ਦੇ ਉੱਪਰ ਸੂਟ ਆ ਗਿਆ। ਉਹਨਾਂ ਦਾ ਪ੍ਰਾਈਸ ਹੁੰਦਾ ਸੀਗਾ ਮੇਬੀ 3300 ਦੇ ਲਗਭਗ, 3000 3300 ਤੱਕ ਹੁੰਦਾ। ਤੇ ਇਹ ਸੂਟ ਤੁਹਾਨੂੰ ਮਿਲਦੇ ਨੇ ਜੀ 1200 ਦੇ। ਉੱਦਾਂ ਹੀ ਕੰਟਰਾਸਟ ਦੁਪੱਟੇ ਬਣਾਏ ਹੋਏ ਆ, ਕਾਟਨ, ਸੇਮ ਕਾਟਨ ਦਾ ਹੀ ਦੁਪੱਟਾ ਇੱਦਾਂ ਦਾ ਰਹੇਗਾ ਜੀ ਦੁਪੱਟਾ। ਠੀਕ ਹੈ, ਲੰਮਾ ਚੌੜਾ ਜਿਹਾ ਦੁਪੱਟਾ, ਬਹੁਤ ਪਿਆਰਾ। ਬਾਕੀ ਕੰਟਰਾਸਟ ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ। 1200 ਪ੍ਰਾਈਸ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਹੈਗਾ ਜੀ ਕਲਰ ਨੈਕਸਟ, ਕੰਟਰਾਸਟ ਬਹੁਤ ਪਿਆਰਾ ਇਹਦਾ ਵੀ ਦੇਖੋ। ਠੀਕ ਹੈ ਜੀ, ਨੈਕਸਟ ਕੰਟਰਾਸਟ ਹੈਗਾ ਇਹ, ਇਹਦੇ ਨਾਲ ਆਏਗਾ ਸਕਾਈ ਬਲੂ ਕਲਰ ਦਾ। ਇੱਕ ਤੁਹਾਨੂੰ ਮਿਲ ਜਾਏਗਾ ਫਰੋਜ਼ੀ ਸ਼ੇਡ, ਇਹਦੇ ਨਾਲ ਮਾਊਸ ਕਲਰ ਦਾ ਕੰਟਰਾਸਟ ਆ। ਠੀਕ ਹੈ, ਇਹਦੀ ਫੋਟੋ ਨਹੀਂ ਹੈਗੀ। ਇੱਕ ਤੁਹਾਨੂੰ ਮਿਲ ਜਾਏਗਾ ਜੀ ਇਹ ਨਿਓਨ ਜਿਹਾ ਸ਼ੇਡ ਆ, ਬਹੁਤ ਸੋਹਣਾ ਮਹਿੰਦੀ ਜਿਹਾ ਕਲਰ, ਇਹਦੇ ਨਾਲ ਵੀ ਸਕਾਈ ਫਰੋਜ਼ੀ ਕਲਰ ਕੰਟਰਾਸਟ ਹੈ। ਇੱਕ ਮਿਲ ਜਾਏਗਾ ਤੁਹਾਨੂੰ ਪਰਪਲ ਕਲਰ। ਪਿਓਰ ਕਾਟਨ ਦੇ ਸੂਟ ਆ, ਜਿੱਦਾਂ ਸਕੂਲ ਟੀਚਰਸ ਵਾਸਤੇ ਜਾਂ ਜਿਨ੍ਹਾਂ ਨੇ ਆਫਿਸ ਵੇਅਰ ਡੇਲੀ ਜਾਣਾ ਹੁੰਦਾ ਤਾਂ ਬਹੁਤ ਸੋਹਣੇ ਸੂਟ ਨੇ। ਤੇ ਪ੍ਰਾਈਸ ਹੈਗਾ ਜੀ 1200। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ, ਸਟੱਫ ਵੀ ਚੇਂਜ ਹੋਏਗਾ। ਇਹ ਹੈਗਾ ਜੀ ਸਟੱਫ ਜਾਮ ਕਾਟਨ ਦੇ ਉੱਪਰ, ਕਾਟਨ ਦੀ ਸਲਵਾਰ ਆ ਜਾਏਗੀ ਇਹਦੇ ਨਾਲ 2.5 ਮੀਟਰ ਦੀ। ਤੇ ਨੈਕ ਦੇ ਉੱਪਰ ਇਹ ਵਰਕ ਹੈ ਸਾਰਾ ਹੀ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਫਰੰਟ ਬੈਕ ਸਾਰੀ ਪ੍ਰਿੰਟ ਸ਼ਰਟ ਆ।
ਇਹਦੇ ਨਾਲ ਆਏਗਾ ਜੀ ਮਸਲੀਨ ਦਾ ਦੁਪੱਟਾ। ਦੁਪੱਟਾ ਇਹਦਾ ਵੀ ਲੰਮਾ ਚੌੜਾ ਹੈ। ਕਾਟਨ ਮਸਲੀਨ ਹੈ ਇਹ, ਪਿਓਰ ਮਸਲੀਨ ਨਹੀਂ ਹੈਗੀ, ਕਾਟਨ ਟੱਚ ਆਏਗਾ ਜੀ ਇਹਦੇ ਵਿੱਚ, ਕਾਟਨ ਮਸਲੀਨ ਆ। ਕਲਰ ਦੇਖ ਲਓ। ਇਹ ਹੈਗਾ ਨੈਕਸਟ ਮਹਿੰਦੀ ਕਲਰ। ਹਲਕਾ ਹਲਕਾ ਡਿਜ਼ਾਈਨ ਦਾ ਫਰਕ ਆਊਗਾ। ਸਲਵਾਰਾਂ ਬੇਸ ਕਲਰ ਨਾਲ ਦੀਆਂ ਹੀ ਆਉਣਗੀਆਂ ਸਭ ਦੇ ਨਾਲ। ਕਿਸੇ ਦੀ ਫੋਟੋ ਹੈਗੀ, ਕਿਸੇ ਦੀ ਨਹੀਂ ਹੈਗੀ। ਠੀਕ ਹੈ ਜੀ। ਇਹਦੇ ਨਾਲ ਸਲਵਾਰ ਇਹ ਦੁਪੱਟੇ ਨਾਲ ਦੀ ਆਏਗੀ, ਜਿੱਦਾਂ ਫੋਟੋ 'ਚ ਹੈ। ਜਿਹੜਾ ਸਭ ਤੋਂ ਪਹਿਲਾਂ ਖੋਲ੍ਹਿਆ ਸੂਟ, ਉਹਦੇ ਵਿੱਚ ਕਲਰ ਆ ਸੇਮ, ਇਹਦੇ ਵਿੱਚ ਕਲਰ ਆ ਜੀ ਇਹ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਪਿਓਰ ਕਾਟਨ ਦੇ ਸੂਟ ਆ, 1200 ਦਾ ਸੂਟ ਆ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਫੁੱਲ ਵੀਡੀਓ ਦਾ ਪ੍ਰਾਈਸ ਹੈਗਾ ਜੀ 1200। ਸੇਮ ਦੇ ਵਿੱਚ ਦੋ ਸੂਟ ਹੈਗੇ ਆ। ਨੈਕਸਟ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹਦੇ ਵਿੱਚ ਸਲਵਾਰ ਹੈਗੀ ਇਹ ਬਲੂ ਜਿਹੇ ਸ਼ੇਡ ਦੇ ਵਿੱਚ, ਪ੍ਰਿੰਟ ਬਹੁਤ ਸੋਹਣਾ ਹੈ। ਬਹੁਤ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਪ੍ਰਿੰਟ ਆ। ਇਹ ਹੈਗਾ ਨੈਕ ਦੇ ਉੱਪਰ ਵਰਕ, ਪ੍ਰਿੰਟਿੰਗ ਬਹੁਤ ਸੋਹਣੀ ਆ। ਤੇ ਇਹ ਹੈਗਾ ਜੀ ਦੁਪੱਟਾ ਸੂਟ ਦਾ। ਠੀਕ ਹੈ, 1200 ਪ੍ਰਾਈਸ ਆ ਸਾਰੇ ਸੂਟਾਂ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਸੂਟ ਦੀ ਫੋਟੋ ਪਾ ਦਿਓ ਤੇ ਬੁਕਿੰਗ ਆਪਣੀ ਕਨਫਰਮ ਕਰਵਾ ਦਿਓ ਜੀ। ਅਗਰ ਸਾਡੇ ਕੰਨੀਓਂ ਕੋਈ ਰਿਪਲਾਈ ਆਉਂਦਾ ਤੁਹਾਨੂੰ ਅਵੇਲੇਬਲ ਦਾ, ਤਾਂ ਤੁਸੀਂ ਨਾਲ ਦੀ ਨਾਲ ਪੇਮੈਂਟ ਕਰਕੇ ਆਪਣਾ ਐਡਰੈਸ ਸੈਂਡ ਕਰ ਦਿਓ। ਨੈਕ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਹੈ ਜੀ। ਨੈਕਸਟ ਸੂਟ ਦੇ ਰਹੇ ਹਾਂ, ਪਿਓਰ ਕਾਟਨ ਦੇ ਉੱਪਰ ਆ। ਬਹੁਤ ਪਿਆਰਾ ਸਟੱਫ ਆ, ਸੌਫਟ ਸਟੱਫ ਆ। ਪਲੇਨ ਸਲਵਾਰ ਇਹਦੇ ਨਾਲ ਵੀ ਤੇ ਇਹ ਹੈਗਾ ਦੁਪੱਟਾ। ਠੀਕ ਹੈ ਜੀ। ਦੇਖੋ ਜੀ ਕਲਰ, ਡਿਜ਼ਾਈਨ, ਪ੍ਰਿੰਟ, ਬਹੁਤ ਸੋਹਣਾ ਸਟੱਫ ਹੈ। ਚਾਰ ਦੇ ਚਾਰੋਂ ਹੀ ਕਲਰ ਬਹੁਤ ਸੋਹਣੇ ਆ, ਪਿਓਰ ਦੁਪੱਟੇ ਦੇ ਨਾਲ।
ਦੇਖੋ ਜੀ ਸੂਟ ਬਹੁਤ ਪਿਆਰਾ ਡਿਜ਼ਾਈਨ ਹੈ। ਇਦਾਂ ਦਾ ਡਿਜ਼ਾਈਨ ਅਸੀਂ ਪਹਿਲਾਂ ਕਾਟਨ ਦੁਪੱਟੇ 'ਚ ਵੀ ਪਾਇਆ ਸੀ ਤੇ ਹੁਣ ਇਹ ਹੈਗਾ ਪਿਓਰ ਦੇ ਦੁਪੱਟੇ ਦੇ ਨਾਲ। ਇਦਾਂ ਦਾ ਡਿਜ਼ਾਈਨ ਅਸੀਂ ਔਰਗੈਂਜ਼ਾ ਦੇ ਉੱਪਰ ਵੀ ਪਾਇਆ। ਇਹ ਪਿਓਰ ਦਾ ਦੁਪੱਟਾ ਜੀ, ਬਹੁਤ ਸੋਹਣਾ ਇਹਦੇ ਨਾਲ। ਠੀਕ ਹੈ, ਸੇਮ ਹੀ ਰਹੇਗਾ ਇਹਨਾਂ ਦਾ ਸਲਵਾਰ ਦਾ ਕਲਰ ਬਲੈਕ ਤੇ ਜਿਹੜਾ ਸ਼ਰਟ ਦਾ ਪ੍ਰਿੰਟ ਉਹ ਚੇਂਜ ਹੋ ਜਾਏਗਾ ਤੇ ਜਿਹੜਾ ਵਰਕ ਦਾ ਡਿਜ਼ਾਈਨ ਆ ਉਹ ਚੇਂਜ ਹੋ ਜਾਏਗਾ। ਠੀਕ ਹੈ ਜੀ। ਨੈਕਸਟ ਡਿਜ਼ਾਈਨ, ਇਹਦੇ ਨੈਕ ਤੇ ਡਿਜ਼ਾਈਨ ਆ ਗਿਆ, ਸੈਂਟਰ 'ਚ ਉਰੇ ਨੈਕ ਬਣ ਕੇ ਨੀਚੇ ਨੂੰ ਫਲਾਰ ਜਾ ਰਹੇ ਆ, ਬਹੁਤ ਸੋਹਣਾ। ਠੀਕ ਹੈ, ਦੁਪੱਟੇ ਪਿਓਰ ਦੇ ਇਹਨਾਂ ਦੇ ਨਾਲ। ਨੈਕਸਟ ਡਿਜ਼ਾਈਨ, ਬਲੈਕ ਕਲਰ ਦੀਆਂ ਸਲਵਾਰ ਹੈ ਤੇ ਬਹੁਤ ਪਿਆਰੇ ਜਿਹੇ ਸੂਟ ਸਾਰੇ ਦੇ। ਇਹ ਹੈਗੇ ਨੇ ਜੀ ਸਾਰੇ 1200 ਪ੍ਰਾਈਸ ਦੇ ਵਿੱਚ। ਨੈਕਸਟ ਡਿਜ਼ਾਈਨ ਦਿੰਦੇ ਆ ਤੁਹਾਨੂੰ। ਅੱਜ ਦੀ ਵੀਡੀਓ ਸਾਰੀ ਹੀ ਵਿਦਆਊਟ ਲਾਈਨਿੰਗ ਸੂਟ ਬਣਨਗੇ। ਕਾਟਨ ਦੀ ਸਲਵਾਰ ਹੈ ਜੀ, 2.5 ਮੀਟਰ ਦੇ, 2.5 ਮੀਟਰ ਦੀ ਪੂਰੀ ਹੋਏਗੀ ਸਲਵਾਰ। ਇਹ ਹੈਗੀ ਹੈ ਸ਼ਰਟ, ਨੈਕ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਹੈ ਤੇ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ। ਇਹ ਪਿਓਰ ਦੇ ਦੁਪੱਟਿਆਂ ਨਾਲ ਨੇ ਜੀ ਸੂਟ ਸਾਰੇ। ਦੇਖੋ ਜੀ ਸੂਟ, ਦੁਪੱਟਾ ਕਿੰਨਾ ਪਿਆਰਾ ਹੈ। ਇਹਦੇ ਵਿੱਚ ਕਲਰ ਦਿੰਨੇ ਆ ਤੁਹਾਨੂੰ। ਇਹ ਸਾਰੇ ਇਹਦੇ ਵਿੱਚ ਕਲਰ ਆਪਸ਼ਨ ਆ। ਨੈਕਸਟ ਸੂਟ ਹੈਗਾ ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਸੂਟ ਹੈ, ਗਰਲੀ ਜਿਹੀ ਲੁੱਕ ਦਾ ਸੂਟ ਬਣੇਗਾ। ਸੈਂਟਰ ਦੇ ਵਿੱਚ ਬਹੁਤ ਪਿਆਰੀ ਡਿਜ਼ਾਈਨਿੰਗ ਆ, ਮਿਰਰ ਵਰਕ ਦੇ ਨਾਲ ਹਾਈਲਾਈਟ ਆ। ਪਲੇਨ ਸਲਵਾਰ ਆ ਜੀ ਇਸ ਤੇ, ਬੈਕ ਤੇ ਵੀ ਸੇਮ ਪ੍ਰਿੰਟ ਆ। ਇਹਦੇ ਵਿੱਚ ਵੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ। ਦੁਪੱਟਾ ਇਹਦਾ ਪੂਰਾ ਲੰਮਾ ਚੌੜਾ ਹੈ। ਕਲਰ ਬਲੈਕ, ਯੈਲੋ ਨਿਓਨ ਜਿਹਾ ਸ਼ੇਡ ਆ ਤੇ ਇੱਕ ਹੈਗਾ ਮਹਿੰਦੀ ਗ੍ਰੀਨ। ਚਾਰੋਂ ਹੀ ਕਲਰ ਬਹੁਤ ਸੋਹਣੇ ਆ। 1200 ਪ੍ਰਾਈਸ ਆ ਜੀ। ਨੈਕਸਟ ਸੂਟ ਦਿੰਨੇ ਆ। ਕਾਟਨ ਦੇ ਸੂਟ ਨੇ ਸਾਰੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਸਾਰੀ ਕਿੱਦਾਂ ਲੱਗੀ ਤੁਹਾਨੂੰ। ਇਹ ਹੈਗਾ ਜੀ ਪਿਓਰ ਕਾਟਨ ਦੀ ਸਲਵਾਰ 2.5 ਮੀਟਰ ਦੇ। ਇਹਦੇ ਨਾਲ ਤੁਹਾਨੂੰ ਇਹ ਨੈਕ ਤੇ ਵਰਕ ਮਿਲੇਗਾ।
ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ ਇਹ ਸਾਰਾ ਹੀ। ਇਹਨੂੰ ਹਾਈਲਾਈਟ ਕੀਤਾ ਹੋਇਆ ਪਰਲਸ ਵਰਕ ਦੇ ਨਾਲ। ਠੀਕ ਹੈ, ਤੁਹਾਡੀ ਚੁਆਇਸ ਆ, ਤੁਸੀਂ ਇਹਨੂੰ ਘੇਰੇ ਤੇ ਵੀ ਲਿਆ ਸਕਦੇ ਹੋ ਅਗਰ ਨੈਕ ਤੇ ਨਹੀਂ ਲਿਆਣਾ ਤਾਂ। ਇਹਦੀ ਕੋਈ ਡਿਜ਼ਾਈਨਿੰਗ ਨਹੀਂ ਹੈਗੀ, ਇਹਨੂੰ ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨ ਕਰ ਸਕਦੇ ਹੋ, ਕਿਉਂਕਿ ਕਈਆਂ ਨੂੰ ਇਦਾਂ ਹੁੰਦਾ ਕਿ ਨੈਕ ਦੇ ਵਿੱਚ ਕਟਿੰਗ ਨਾ ਹੋ ਜਾਵੇ ਇਸ 'ਤੇ, ਤਾਂ ਇਹਨੂੰ ਤੁਸੀਂ ਨੀਚੇ ਘੇਰੇ ਤੇ ਵੀ ਲਿਆ ਸਕਦੇ ਹੋ। ਇਹਦੇ ਨਾਲ ਪਿਓਰ ਦਾ ਦੁਪੱਟਾ, ਦੁਪੱਟੇ ਦੀ ਲੁੱਕ ਦੇਖੋ ਜੀ। ਦੁਪੱਟਿਆਂ ਦੀ ਥੋੜ੍ਹੀ ਜਿਹੀ ਲੈਂਥ 2.5 ਮੀਟਰ ਤੋਂ ਘੱਟ ਰਹੇਗੀ। ਇਹ ਹੈਗੀ ਇਹਦੇ ਵਿੱਚ ਕਲਰ ਆਪਸ਼ਨ, ਚਾਰ ਕਲਰ, ਬਹੁਤ ਪਿਆਰੇ ਕਲਰ ਆ ਚਾਰੋਂ ਹੀ। ਨੈਕਸਟ ਡਿਜ਼ਾਈਨ ਦਿੰਨੇ ਆ ਜੀ। ਬਹੁਤ ਸੋਹਣਾ ਜਿਹਾ ਮਸ਼ੀਨੀ ਵਰਕ ਹੋਇਆ ਵੇ। ਠੀਕ ਹੈ, ਪਲੇਨ ਸਲਵਾਰ ਦੇ ਨਾਲ ਹੈ ਜੀ ਸੂਟ ਇਹ ਵੀ, ਪਿਓਰ ਦੇ ਦੁਪੱਟੇ ਨਾਲ। ਤੇ ਇਹਦੇ ਵਿੱਚ ਕਲਰ ਦੇਖ ਲਓ, ਇਹ ਹੈਗੇ ਨੇ ਕਲਰ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ, ਤੇ ਕੁਝ ਤੁਹਾਨੂੰ ਤੁਹਾਡੀ ਚੁਆਇਸ ਦੇ ਅਕੋਰਡਿੰਗ ਚਾਹੀਦਾ ਤਾਂ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ ਕੁਝ ਉੱਦਾਂ ਦਾ ਲੈ ਕੇ ਆ ਸਕੀਏ। ਵੀਡੀਓ ਦੇਖਣ ਲਈ thank you ਜੀ। ਚੈਨਲ ਨੂੰ ਜ਼ਰੂਰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.